ਲਓ ਜੀ, ਅੱਜ ਦੇ ਦਿਨ ਦੀ ਜਿਹੜੀ ਸ਼ੁਰੂਆਤ ਆ ਇਹ ਹੋ ਚੁੱਕੀ ਆ ਜੀ ਤੜਕੇ ਦੇ ਵੇਲੇ ਤੋਂ, ਤੇ ਆਪਣਾ ਜਿੰਨਾ ਵੀ ਪਰਿਵਾਰ ਆ ਉਹ ਸਾਰਾ ਅੱਜ ਚੱਲਿਆ ਵਾ ਨਾਨਕ ਝੀਰੇ। ਤੇ ਅੱਜ ਨਾਨਕ ਝੀਰੇ ਦੀ ਯਾਤਰਾ ਕਰਕੇ ਆ ਵੇਖੋ, ਤੁਸੀਂ ਵੇਖ ਸਕਦੇ ਜੇ ਵੀ ਟਰੈਵਲਰ ਬੱਸਾਂ ਜਿੰਨੀਆਂ ਵੀ ਆ ਸਾਰੀਆਂ ਲੱਗ ਚੁੱਕੀਆਂ ਵਾ। ਤੇ ਅਸੀਂ ਹੁਣ ਚਾਹ ਦਾ ਪ੍ਰਸ਼ਾਦਾ ਛਕ ਕੇ ਤੇ ਹੁਣ ਅਸੀਂ ਚੱਲੇ ਆ ਜੀ ਨਾਨਕ ਝੀਰੇ ਨੂੰ ਸਿੱਧਾ ਹੀ। ਲਓ ਜੀ, ਆਹ ਜਿੰਨੀਆਂ ਗੱਡੀਆਂ ਖਲੋਤੀਆਂ ਵਾ ਨਾ ਸਾਰੀਆਂ ਗਾੜੀ ਟੋਲ ਦੇ ਵਿੱਚ ਕੋਈ ਚੱਕਰ ਜਿਹਾ ਪੈ ਗਿਆ। ਇੱਕ ਟੋਲ ਜਿਹਾ ਆਉਂਦਾ ਵਾ, ਇਹ ਕਰਨਾਟਕ ਦੀ ਹੱਦ ਆ ਜਾਂਦੀ, ਅਗਲੇ ਪਾਸੇ ਕਰਨਾਟਕ ਆ। ਤੇ ਸਾਡੇ ਵਾਲਾ ਭਾਊ ਅੰਮ੍ਰਿਤਸਰ ਤੋਂ ਆ ਤੇ ਬਹੁਤਾ ਤੱਤਾ ਚੱਲਦਾ। ਆਂਦਾ ਲਿਆ ਡਾਂਗ ਫੜਾ ਇਹਨਾਂ ਨੂੰ ਮੈਂ ਦੱਸਾਂ ਪਤਾ। ਆਂਦਾ ਓਏ, ਆਂਦਾ ਲਿਆ ਡਾਂਗ ਫੜਾ ਇਹਨਾਂ ਨੂੰ ਮੈਂ ਦੱਸਾਂ ਪਤਾ ਇਹ। ਤੇ ਉਹ ਉੱਥੇ ਜਾ ਕੇ ਤੇ ਕਹਿ ਕੂ ਕੇ ਤੇ ਆ ਗਿਆ ਵਾਪਸ। ਆਹ ਜੀ ਡਰਾਈਵਰ ਕਹਿੰਦਾ ਮੁੰਡਿਓ ਤੁਸੀਂ ਤੁਰੇ ਫਿਰਦੇ ਹੈ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਵੀ ਗੱਡੀਆਂ ਜਿਹੜੀਆਂ ਉਹ ਡੱਕਤੀਆਂ ਵਾ ਤੇ ਅਗਲੇ ਪਾਸੇ ਜਿਹੜਾ ਟਰੱਕ ਆ ਪਤਾ ਨਹੀਂ ਕੀ ਚੱਕਰ ਪੈ ਗਿਆ ਤੇ ਬਸ ਹੁਣ ਤੋਰਦੇ ਆ ਗੱਡੀ। ਹੁਣ ਉਹ ਜਿਹੜਾ ਗਲਤੀ ਪਤਾ ਕੀ ਹੋਈ ਆ, ਗਲਤੀ ਇਹ ਹੋਈ ਆ ਵੀ ਜਿਹੜਾ ਫਾਸਟੈਗ ਵਾਲਾ ਭਾਊ ਆ ਨਾ, ਉਹਨਾਂ ਨੂੰ ਕਿਹਾ ਸੀ ਵੀ ਜਿਹੜਾ ਫਾਸਟੈਗ ਵਾਲੇ ਆ ਉਹ ਕੋਈ ਇਸ਼ਾਰਾ ਲਿਖ ਕੇ ਲਾਇਆ ਵਾ ਵੀ ਇਧਰਲੇ ਪਾਸੇ, ਇਧਰਲੇ ਪਾਸੇ ਉਹਨਾਂ ਨੇ ਕਿਹਾ ਵੀ ਫਾਸਟੈਗ ਵਾਲੇ ਇਧਰਲੇ ਪਾਸੇ, ਤੇ ਉਹ ਪਰ ਇਧਰਲੇ ਪਾਸੇ ਲੈ ਗਿਆ। ਇੰਨੀ ਕੁ ਗਲਤੀ ਆ ਤੇ ਸਾਰੀ ਸੰਗਤ ਇੱਧਰ ਲੋਕ ਕਿੰਨੀ ਸੰਗਤ ਖਰਾਬ ਕਰਨ ਨਾਲੇ ਹੋਰ ਵੀ ਉਹ ਮਗਰ ਤੱਕ ਗੱਡੀਆਂ ਗੱਡੀਆਂ ਲੱਗ ਗਈਆਂ। ਨਿੱਕੀ ਜੀ ਗੱਲ ਪਿੱਛੇ ਵੇਲੋ ਕਿੱਡਾ ਤਗੜਾ ਜਾਮ ਲੱਗ ਗਿਆ। ਚਲੋ ਹੁਣ ਜਾਮ ਨਿਕਲਦਾ ਵਾ ਤੇ ਅਸੀਂ ਜਾਂਦੇ ਆ ਫਿਰ। ਤੇ ਇਹ ਤੋਂ ਬਾਅਦ ਜਿੰਨੀਆਂ ਗੱਡੀਆਂ ਖਲੋਂਦੀਆਂ ਆ ਉਹ ਆਣ ਕੇ ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ। ਤੇ ਆਪਣੀ ਵੀ ਗੱਡੀ ਆ ਆਣ ਕੇ ਰੁਕ ਗਈ ਆ ਤੇ ਇਹ ਗੱਡੀ ਵੀਰ ਹੁਣਾਂ ਦੇ ਨਾਲ ਹੀ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕ ਲਾਂਗੇ। ਤੇ ਮੇਰੀ ਮੰਮੀ ਅਜੇ ਆਈ ਨਹੀਂ ਆ, ਮੈਂ ਦਿਖਾਉਂਦਾ ਤੁਹਾਨੂੰ। ਬਾਕੀ ਆ ਸਾਰੀ ਸੰਗਤ ਖਲੋਂਦੀ ਇੱਥੇ ਆਣ ਕੇ ਪ੍ਰਸ਼ਾਦਾ ਪਾਣੀ ਛਕਣ ਲਈ। ਨਾਨਕ ਝੀਰੇ ਨੂੰ ਜਾਂਦੇ ਆ ਰਾਹ 'ਚ ਇਹ ਸੰਗਤਾਂ ਜਿੰਨੀਆਂ ਰੁਕਦੀਆਂ। ਆ ਮੇਰੀ ਮੰਮੀ ਵੀ ਆ ਗਈ। ਇਹ ਇਹਨੂੰ ਕਹਿੰਦੇ ਆ ਜੀ ਜਹਾਜ਼ ਵਾਲਾ ਗੁਰਦੁਆਰਾ। ਸਾਹਿਬਜ਼ਾਦਿਆਂ ਦੀ ਯਾਦਗਾਰੀ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਜਿਹੜਾ ਆ ਜੀ ਉਹ ਬਣਾਇਆ ਗਿਆ ਵਾ। ਤੇ ਹੁਣ ਅਸੀਂ ਚੱਲੇ ਆ ਜੀ ਮੱਥਾ ਟੇਕਣ।
ਮੱਥਾ ਟੇਕਣ ਤੋਂ ਬਾਅਦ ਅਸੀਂ ਲੱਗੇ ਆ ਜੀ ਪ੍ਰਸ਼ਾਦਾ ਛਕਣ। ਸਵੇਰ ਦਾ ਕਿਉਂਕਿ ਕੁਝ ਖਾਧਾ ਨਹੀਂ ਆ ਤੇ ਭਾਂਡੇ ਉਧਰੋਂ ਲੈ ਕੇ ਤੇ ਫਿਰ ਪ੍ਰਸ਼ਾਦਾ ਛਕਦੇ ਆ। ਹੁਣ ਅਸੀਂ ਚੱਲੇ ਆ ਜੀ, ਗੱਡੀ ਆਪਣੀ ਚੱਲੀ ਆ ਜੀ ਸਿੱਧੀ ਅਗਲੇ ਗੁਰਦੁਆਰਾ ਸਾਹਿਬ। ਇਹ ਤੋਂ ਗਾੜੀ ਇੱਕ ਹੋਰ ਗੁਰਦੁਆਰਾ ਸਾਹਿਬ ਹੋਣਾ ਸੌ ਕਿਲੋਮੀਟਰ ਦੀ ਦੂਰੀ ਤੇ ਅਜੇ ਨਾਨਕ ਝੀਰਾ ਗੁਰਦੁਆਰਾ ਸਾਹਿਬ ਆ। ਤੇ ਅਸੀਂ ਰੁਕੇ ਹਾਂ ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਇੱਕ ਵਾਰੀ ਵਿਖਾ ਦਿਓ ਗੁਰਦੁਆਰਾ ਸਾਹਿਬ ਜਿਹੜਾ ਕਿ ਤੁਹਾਡੇ ਸਾਹਮਣੇ ਆ। ਤੇ ਇੱਧਰ ਨੂੰ ਹੁਣ ਅਸੀਂ ਚੱਲੇ ਆ, ਫੇਰ ਟਰੈਵਲ ਲੱਗੇ ਕਰਨ। ਲਓ ਜੀ, ਇੱਕ ਟੋਲ ਪਹਿਲਾਂ ਆਇਆ ਸੀ ਤੇ ਦੂਜਾ ਟੋਲ ਆ ਆਇਆ ਜੀ ਫੇਰ। ਤੇ ਇਹਦੀ ਵੀ ਜਿਹੜੀ ਪਰਚੀ ਆ ਉਹ ਕਰਦੇ ਆ।
ਉਹ ਤੇ ਬਾਹਰ ਟੈਗ ਲਗਾ ਕੇ ਉਹ ਪਹਿਲਾਂ ਮੈਂ ਉਹ ਚਲਾਉਂਦਾ ਸੀ, ਮੈਂ ਤੇ ਮੈਂ ਉਹ ਗੱਡੀ ਚਲਾ ਕੇ।
ਇਹਦੀ ਪਰਚੀ ਵਾਹਵਾ ਕਟਾਉਣੀ ਪੈਂਦੀ ਹੈ।
ਵੀ ਯਾਰ ਤੁਸੀਂ ਕਦੀ ਮੰਗ ਰਹੇ, ਕਦੀ ਨਹੀਂ ਮੰਗਦੇ। ਹੈ ਨਹੀਂ ਯਾਰ, ਪੰਜ ਰੁਪਏ ਉਹ ਨਹੀਂ ਹੈ। तीन रुपए दो, दो रुपए तीन धार कर ला, तीन सुबह ले ला, टॉफी ले ले। ਤੁਸੀਂ ਟੌਫੀਆਂ ਦੇਣਾ ਹੈ ਨਾ ਆਪਣਾ ਵੀ ਟੌਫੀਆਂ ਦੇ।
ਟੌਫੀਆਂ ਟੌਫੀਆਂ ਦੇ ਦਿੱਤੀਆਂ ਵੀਰ ਨੇ। ਪੈਸੇ ਨਹੀਂ ਪੈਸੇ ਨਹੀਂ ਹੈਗੇ ਟੁੱਟੇ, ਵੀਰ ਨੇ ਟੌਫੀਆਂ ਦੇ ਦਿੱਤੀਆਂ। ਲਓ ਜੀ ਮਿੱਤਰੋ, ਇੱਥੋਂ ਆਣ ਕੇ ਜਿਹੜੀ ਆ ਭਾਸ਼ਾ ਵਾ ਨਾ, ਇਹ ਚੇਂਜ ਹੋ ਗਈ ਹੈ। ਤੇ ਇੱਥੋਂ ਹੈਦਰਾਬਾਦ ਹੈਗਾ ਸਾਰਾ ਦੋ ਸੌ ਕਿਲੋਮੀਟਰ। ਜਿਹੜੀ ਇਹ ਭਾਸ਼ਾ ਵਾ ਇਹ ਹੋ ਗਈ ਹੈ ਚੇਂਜ। ਇੱਧਰ ਦੇਖੋ,
ਹਾਂ, ਇਹ ਸ਼ੁਰੂ ਹੋ ਗਿਆ ਕਰਨਾਟਕਾ ਤੋਂ।
ਆਹ ਪਤਾ ਨਹੀਂ ਕੀ ਲਿਖਿਆ ਇੱਥੋਂ ਕਰਨਾਟਕ ਹੋ ਗਿਆ।
ਹਾਂ, ਇਹ ਕਰਨਾਟਕ।
ਇੱਥੋਂ ਕਰਨਾਟਕ ਹੋਇਆ ਸਟਾਰਟ। ਤੇ ਉਸ ਤੋਂ ਬਾਅਦ ਅਸੀਂ ਆ ਗਏ ਆ ਜੀ ਮਾਤਾ ਭਾਗ ਕੌਰ ਜੀ ਦੇ ਗੁਰਦੁਆਰਾ ਸਾਹਿਬ। ਤੇ ਮੇਰੇ ਮਗਰ ਵੇਖ ਸਕਦੇ ਤੁਸੀਂ ਕਿਸੇ ਨੇ ਵੇਲ ਲਾਈ ਕਿੱਡੀ ਵਧੀਆ। ਤੇ ਉਹ ਉਹਨੇ ਆਪਦਾ ਪਤਾ ਨਹੀਂ ਕਿਹੜੀ ਭਾਸ਼ਾ ਦਾ ਨਾਂ ਲਿਖਿਆ ਜੀ। ਤੇ ਮੰਮੀ ਨੇ ਕਹਿਣਾ ਵਾਹ ਵੇਲ।
ਤਨਵੀਰ ਆ ਜਾ, ਆ ਕਾਕੇ ਦੀ ਵੀਡੀਓ ਬਣਾ।
ਕਾਕੇ ਦੀ ਵੀਡੀਓ ਬਣਾਉਂਦੇ, ਕਾਕੇ ਤੇਰੀ ਵੀਡੀਓ ਬਣ ਗਈ ਊ। ਅੰਮੀ ਤੇਰੇ ਕੋ ਵੇਲ
ਆਹੋ, ਆਪਣੀ ਵੀ ਲੱਗੀ।
ਆਹ ਆਪਣੀ ਵੇਲ ਲੱਗ ਗਈ ਨਾ। ਤੇ ਗੁਰਦੁਆਰਾ ਸਾਹਿਬ ਜਿਹੜਾ ਵਾ ਉਹ ਕੁਛ ਇਸ ਤਰ੍ਹਾਂ ਦਾ ਬਣਿਆ ਵਾ। ਇਹਦੇ ਲਾਗੇ ਛੱਲੀਆਂ ਮਿਲਦੀਆਂ ਨੇ ਤੇ ਪਾਉ ਮੁਸਲਮਾਨ ਦਾ।
ਅਮੀ, ਇਹ ਗੁਰਦੁਆਰਾ ਮਤਲਬ ਕਿਉਂ ਬਣਾਇਆ ਗਿਆ, ਕੋਈ ਪਤਾ ਤੁਹਾਨੂੰ ਇਤਿਹਾਸ ਦਾ?
ਭਾਗੋ ਕੌਰ ਦਾ ਵਾ।
ਹਾਂ।
ਮਾਤਾ ਭਾਗੋ ਨਾਲ ਹੀ ਆਈ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਇੱਧਰ ਨੂੰ।
ਅੱਛਾ, ਇੱਧਰ ਨੂੰ ਆਏ ਸੀ।
ਇੱਧਰ ਨੂੰ ਕਿ ਹਜੂਰ ਸਾਹਿਬ ਵੱਲ ਨੂੰ। ਇੱਕ
ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹ ਕਰਨਾਟਕ ਦੇ ਵਿੱਚ ਪੈਂਦਾ ਹੈ ਤੇ ਮਾਈ ਭਾਗੋ ਜੀ ਦਾ ਗੁਰਦੁਆਰਾ ਸਾਹਿਬ ਹੈ ਇਹ। ਤੇ ਕੀ ਬਣੀ?
ਕੋਈ
ਇੱਕ ਮੰਮੀ ਦੱਸਣ ਦੇ ਆ ਵੀ ਇੱਥੇ ਖੂਹੀ ਬਣੀ ਆ, ਤੇ ਤੁਹਾਨੂੰ ਹੁਣ ਦਿਖਾਉਂਦੇ ਸਾਰਾ ਉੱਥੇ ਜਾ ਕੇ ਵੀ ਕੀ ਕੀ ਬਣਿਆ ਇੱਥੇ। ਇੱਥੇ ਵੇਲੋ ਉਹ ਕਰਨਾਟਕੀ ਭਾਸ਼ਾ ਹੁਣ ਕੀ ਪਤਾ ਕਿਹੜੀ ਚੱਲਦੀ ਆ, ਤੇ ਉਹ ਭਾਸ਼ਾ ਦੇ ਵਿੱਚ ਵੀ ਉਹ ਲਿਖਿਆ ਹੋਊਗਾ।
ਕੰਨੜ ਹੀ ਕੰਨੜ ਕੇ
ਕੰਨੜ ਕੰਨੜ ਭਾਸ਼ਾ ਦੇ ਵਿੱਚ ਲਿਖਿਆ ਵਾ। ਆਹ ਵੇਖੋ ਜੀ, ਕੰਨੜ ਭਾਸ਼ਾ ਦੇ ਵਿੱਚ ਵੀ ਲਿਖਿਆ ਜੀ। ਤੇ ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾਉਂਦੇ ਆ ਦਰਬਾਰ ਸਾਹਿਬ ਜਾਣ ਦਾ ਰਸਤਾ। ਤੇ ਦਰਬਾਰ ਸਾਹਿਬ ਜਾਣ ਦਾ ਰਸਤਾ ਤੇ ਇੱਧਰ ਨੂੰ ਲਿਖਿਆ ਵਾ, ਤਪ ਸਥਾਨ ਮਾਤਾ ਭਾਗ ਕੌਰ ਜੀ। ਇੱਥੇ ਉਹਨਾਂ ਨੇ ਬੈਠ ਕੇ ਤਪ ਕੀਤਾ ਸੀ ਤੇ ਉਹਨਾਂ ਦਾ ਤਪ ਸਥਾਨ ਬਣਾਇਆ ਗਿਆ ਵਾ। ਥੱਲੇ ਜਿਹੜਾ ਗਰਾਊਂਡ ਲੈਵਲ ਤੇ ਜਿਹੜਾ ਬਣਾਇਆ, ਉਹ ਤਪ ਸਥਾਨ ਬਣਾਇਆ। ਇਹ ਪੈਂਦਾ ਜੇ ਕਰਨਾਟਕ ਦੇ ਵਿੱਚ। ਤੇ ਇਧਰ ਨੂੰ ਆ ਜੀ ਜਿਹੜਾ ਦਰਬਾਰ ਸਾਹਿਬ ਜਿਹੜਾ ਬਣਾਇਆ ਗਿਆ ਵਾ ਉਤਲੇ ਪਾਸੇ। ਥੱਲੜੇ ਪਾਸੇ ਤਪ ਸਥਾਨ ਬਣਾਇਆ ਸੀ ਤੇ ਉਤਲੇ ਪਾਸੇ ਜਿਹੜਾ ਵਾ ਦਰਬਾਰ ਸਾਹਿਬ ਬਣਾਇਆ ਵਾ। ਤੁਸੀਂ ਵੇਖ ਸਕਦੇ ਜੀ।
ਤਾਰਾ ਦੀ ਸੇਵਾ ਸਿਮਰਨ ਬੰਦਗੀ ਕਰਨ ਪਏ। ਚਾਲੀ ਦਿਨਾਂ ਦੇ ਬਾਅਦ ਧੰਨ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਲ੍ਹੇ ਵਿੱਚ ਪ੍ਰਗਟ ਹੋ ਕੇ ਆਖਿਆ ਦਰਸ਼ਨ ਕੀਤਾ ਅਤੇ।
ਦੇਖੋ ਕਿੱਡਾ ਵਧੀਆ ਬਣਾਇਆ ਵਾ। ਤੇ ਇਧਰ ਨਾ ਪੁਰਾਣੀ ਜਿਹੜੀ ਆ, ਪੁਰਾਣਾ ਜਿਹੜਾ ਵਾ ਨਾ ਖੂਹ ਬਣਾਇਆ ਗਿਆ ਵਾ। ਤੇ ਆਹ ਵੇਖੋ, ਹਰੇਕ ਮਤਲਬ ਕਿ ਜਿਹੜੀ ਇੱਥੇ ਭਾਸ਼ਾ ਬੋਲੀ ਜਾਂਦੀ ਕਰਨਾਟਕ ਦੇ ਵਿੱਚ, ਉਹਦੇ ਵਿੱਚ ਵੀ ਲਿਖਿਆ ਵਾ ਤੇ ਆਪਣੀ ਪੰਜਾਬੀ 'ਚ ਵੀ ਲਿਖਿਆ ਵਾ ਤੇ ਅੰਗਰੇਜ਼ੀ 'ਚ ਵੀ ਲਿਖਿਆ ਵਾ। ਤੇ ਤੁਹਾਨੂੰ ਦਿਖਾਉਂਦੇ ਆ ਉਹਨਾਂ ਸਮਿਆਂ ਦੀ ਖੂਹੀ ਆ ਇਹ। ਆਹ ਜਿਹੜੀ ਖੂਹੀ ਆ ਨਾ, ਇਹ ਉਹਨਾਂ ਸਮਿਆਂ ਦੀ ਆ।
ਮਾਈ ਭਾਗੋ ਦੇ ਟਾਈਮ ਦੀ।
ਇੱਥੇ ਕਹਿੰਦੇ ਆ ਵੀ ਜਿਹੜਾ ਪਾਣੀ ਹੁੰਦਾ ਨਾ, ਉਹ ਇੰਨਾ ਮਤਲਬ ਜਿਹੜਾ ਉਹ ਜ਼ਿਆਦਾ ਵਧੀਆ ਨਹੀਂ ਹੁੰਦਾ, ਤੇ ਇਹਦਾ ਕਰਕੇ ਆ ਫਿਲਟਰ ਲਾਏ ਗਏ ਆ। ਤੇ ਬਾਕੀ ਪੀ ਕੇ ਵੇਖਦੇ ਆ ਵੀ ਭਲਾ ਕਿੱਦਾਂ ਦਾ ਵਾ। ਕਿੱਦਾਂ ਦਾ ਪਾਣੀ ਅੰਮੀ?
ਠੀਕ ਆ, ਠੰਡਾ ਤੇ
ਤੇ ਮੈਂ ਤੁਹਾਨੂੰ ਦੱਸਦਾ ਵਾਂ ਪਾਣੀ ਪੀ ਕੇ ਵੀ ਭਲਾ ਪਾਣੀ ਕਿਸ ਤਰ੍ਹਾਂ ਦਾ।
ਭਾਰਾ।
ਮਤਲਬ ਠੀਕ ਆ ਪਾਣੀ, ਪਰ ਸਵਾਦ ਜਿਹਾ ਨਹੀਂ ਆਉਂਦਾ।
ਜਿਹਨੂੰ ਕਹਿ ਸਕਦੇ ਆ ਤੇ ਨਹੀਂ ਮਿਟੀ, ਬਾਕੀ ਪਾਣੀ ਪੀ ਲਿਆ ਮੈਂ। ਤੇ ਆਹ ਵਾ ਜੀ ਇੱਥੇ ਚਾਹ ਦਾ ਲੰਗਰ ਲੱਗਾ ਵਾ, ਤੇ ਅਸੀਂ ਵੀ ਆਹ ਘੁੱਟ ਘੁੱਟ ਚਾਹ ਪੀ ਗਏ ਤੇ ਫਿਰ ਆਪਾਂ ਬਹਿ ਗਏ ਗੱਡੀ 'ਚ ਤੇ ਚੱਲੀਏ ਨਾਨਕ ਝੀਰੇ। ਆਹ ਗੁਰਦੁਆਰੇ ਦੇ ਲਾਗੇ ਨਾ ਤੁਹਾਨੂੰ ਮੈਂ ਦਿਖਾਉਣਾ, ਹੁਣ ਪਤਾ ਨਹੀਂ ਕੀ ਚੀਜ਼ ਆ, ਪਰ ਇਹ ਵੀ ਨਾ ਗੇਟ ਵਾਹਵਾ ਹੀ ਪੁਰਾਣਾ ਲੱਗਣ ਡਿਆ, ਮੈਨੂੰ ਲੱਗਦਾ ਮੰਦਿਰ ਆ, ਤੇ ਪਤਾ ਨਹੀਂ ਅੰਦਰ ਜਾਣ ਦਿੰਦੇ ਆ ਕਿ ਨਹੀਂ। ਭਈਆ ਇਹ ਕਿਆ ਹੈ? ਘਰ ਹੈ ਕਿਸੀ ਕਾ? ਇਹ ਤਾਂ ਘਰ ਹੈ ਕਿਸੀ ਕਾ। ਵਿਖਾਵਾਂ ਤੁਹਾਨੂੰ ਮਾੜਾ ਜਿਹਾ ਘਰ, ਕਿਸੇ ਦਾ ਘਰ, ਕਿਸੇ ਦਾ ਘਰ ਦੀ ਬੋਰੀਆਂ ਬਾਰੀਆਂ ਰੱਖੀਆਂ। ਭਾਊ ਹੈਗਾ ਨਹੀਂ ਕੋਈ ਘਰੇ? ਇੱਧਰ ਵਾਕਈ ਡੰਗਰ ਡੁੰਗਰ ਰੱਖੇ ਉਹਨਾਂ ਨੇ। ਚੱਲ ਆ ਜਾ। ਘਰ ਆ ਕਿਸੇ ਦਾ? ਘਰ ਆ ਕਿਸੇ ਦਾ?
ਮੇਰਾ ਘਰ ਨਾ
ਹਾਂਜੀ।
ਹੁਣ
ਤੇ ਹੁਣ ਅਸੀਂ ਚੱਲੇ ਆ ਜੀ ਸਿੱਧਾ ਹੀ ਨਾਨਕ ਝੀਰਾ ਗੁਰਦੁਆਰਾ ਸਾਹਿਬ। ਤੇ ਬਹੁਤ ਸੋਹਣਾ ਘਰ ਬਣਿਆ ਸੀ ਵੀਰ ਹੋਣਾ ਦਾ, ਮਤਲਬ ਕਿ ਟੈਨਸ਼ਨ ਟੂਨਸ਼ਨ ਜੀ ਨਹੀਂ ਹੈਗੀ ਆਪਣੇ ਵਾਂਗੂ, ਜਿਸ ਤਰ੍ਹਾਂ ਮਤਲਬ ਨਜਾਇਜ਼ ਦੀਆਂ ਟੈਨਸ਼ਨਾਂ ਇਹ ਚੁੱਕੀਆਂ ਨਾ, ਉਹ ਨਹੀਂ ਹੈਗੀਆਂ ਇੱਧਰ। ਬਹੁਤ ਵਧੀਆ ਮਾਹੌਲ ਇੱਧਰ ਪੁਰਾਣਾ ਜਿਹਾ। ਆ ਆ ਗਏ ਜੀ ਆਪਾਂ ਨਾਨਕ ਝੀਰਾ ਗੁਰਦੁਆਰਾ ਸਾਹਿਬ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਲਓ ਵਾਹਿਗੁਰੂ ਜੀ, ਨਾਨਕ ਝੀਰਾ ਸਾਹਿਬ ਆ ਗਏ। ਉਹ ਝੀਰਾ ਸਾਹਿਬ ਜੀ ਆ ਥੱਲੇ ਉਰਲੇ ਬੰਨੇ ਉਹ ਹੋਣਾ।
ਲਓ ਜੀ ਆ ਗਏ ਆਪਾਂ ਨਾਨਕ ਝੀਰਾ ਗੁਰਦੁਆਰਾ ਸਾਹਿਬ।
ਅੱਛਾ, ਉਹ ਥੱਲੇ
ਤੇ ਆਪਣੇ ਤੋਂ ਪਹਿਲਾਂ ਕਿੰਨੀਆਂ ਸੰਗਤਾਂ ਆਈਆਂ ਪਈਆਂ ਵੇਖੋ।
ਅਸੀਂ ਇੱਥੇ।
ਤੇ ਹੁਣ ਅਸੀਂ ਚੱਲੇ ਆ ਜੀ ਸਰੋਵਰ ਦੇ ਵਿੱਚ ਪੰਜ ਇਸ਼ਨਾਨਾ ਕਰਨ, ਤੇ ਸਾਡੇ ਮਿੱਤਰਾਂ ਨੇ ਕਈਆਂ ਨੇ ਇਸ਼ਨਾਨ ਕਰਨਾ, ਤੇ ਇਸ਼ਨਾਨ ਕਰ ਲੈਣਗੇ, ਤੇ ਆਪਾਂ ਚੱਲਦੇ ਹਾਂ ਜੀ ਸਰੋਵਰ ਵੱਲ ਨੂੰ। ਤੇ ਤੁਹਾਨੂੰ ਦਿਖਾਈਏ ਵੀ ਸਰੋਵਰ ਵੱਲ। ਤੇ ਸੰਗਤ ਵਾ ਕਾਫੀ ਹੋਈ ਆ ਆਪਣੀ। ਆ ਸਾਰੇ ਵੀਰ ਪੰਜਾਬ ਪੰਜਾਬੀ ਵੇਲਾ ਮਹਾਰਾਸ਼ਟਰ ਦੀ ਧਰਤੀ ਤੇ ਆਏ ਆ ਨਾ, ਇਹ ਕਰਨਾਟਕ ਦੀ ਧਰਤੀ ਤੇ ਸਾਰੇ ਵੀਰ ਪੰਜਾਬੀ ਆ। ਆਹ ਤੁਸੀਂ ਵੇਖ ਸਕਦੇ ਵੀ ਗੁਰਦੁਆਰੇ ਦਾ ਵਿਊ ਕੁਛ ਇਸ ਤਰੀਕੇ ਦਾ ਆਉਂਦਾ ਵਾ, ਤੇ ਉਹਨਾਂ ਨੇ ਉੱਤੇ ਲਿਖ ਕੇ ਲਾਇਆ ਵਾ ਕਿ ਜਿਹੜੀ ਫੋਟੋਗ੍ਰਾਫੀ ਆ ਉਹ ਅਲਾਊਡ ਨਹੀਂ ਹੈਗੀ, ਪਰ ਫਿਰ ਵੀ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਵੀ ਵੀਡੀਓ ਜਿਹੜੀ ਆ ਉਹ ਬਣਾ ਪਾਈਏ। ਤੇ ਪੰਜ ਸੌ ਸਾਲ ਲਿਖਿਆ ਵਾ, ਬਾਕੀ ਇਹ ਕਾਫੀ ਟਾਈਮ ਪੁਰਾਣਾ ਗੁਰਦੁਆਰਾ ਸਾਹਿਬ ਬਣਾਇਆ ਗਿਆ ਵਾ, ਤੇ ਉਹਦੇ ਤੋਂ ਵੀ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਦੀ ਕਰਾਮਾਤ ਕੀਤੀ ਸੀ, ਜਿਹੜੀ ਤੁਹਾਨੂੰ ਦੱਸਦੇ ਆ। ਪਹਿਲਾਂ ਮੱਥਾ ਟੇਕ ਆਈਏ, ਫਿਰ ਉਸ ਤੋਂ ਬਾਅਦ ਤੁਹਾਨੂੰ ਉਹ ਜਗ੍ਹਾ ਦਿਖਾਉਂਦੇ ਆ। ਤੁਸੀਂ ਵੇਖ ਸਕਦੇ ਵੀ ਗੁਰਦੁਆਰੇ ਦਾ ਜਿਹੜੀ ਕੋਈ ਵਿਊ ਕੁਛ ਇਸ ਤਰ੍ਹਾਂ ਦਾ ਆ ਰਿਹਾ ਵਾ, ਤੇ ਬਹੁਤ ਹੀ ਸੋਹਣਾ ਵਾ। ਇੱਧਰ ਦੇਖੋ, ਬਾਕੀ ਸੰਗਤਾਂ ਦੇ ਕਾਫੀ ਆ। ਪਹਿਲਾਂ ਧੁੱਪ ਨਹੀਂ ਸੀ ਚੜੀ, ਹੁਣ ਧੁੱਪ ਚੜ੍ਹ ਆਈ ਮਿੰਟੋ ਮਿੰਟ, ਇੱਥੇ ਪਤਾ ਨਹੀਂ ਲੱਗਦਾ ਸਮੇਂ ਦਾ। ਤੇ ਇੱਥੇ ਵੈਸੇ ਲਿਖ ਕੇ ਲਾਇਆ ਵਾ ਵੀ ਫੋਟੋਗ੍ਰਾਫਰੀ ਕਰਨੀ ਅਲਾਊਡ ਨਹੀਂ ਹੈਗੀ, ਪਰ ਅਸੀਂ ਫਿਰ ਵੀ ਫੋਟੋਗ੍ਰਾਫਰੀ ਕਰਾਂਗੇ ਤੁਹਾਡੇ ਲਈ।
ਤੇ ਦਰਬਾਰ ਸਾਹਿਬ ਦੇ ਅੰਦਰ ਵੀਡੀਓਗ੍ਰਾਫੀ ਅਲਾਉਡ ਨਹੀਂ ਹੈਗੀ, ਪਰ ਫਿਰ ਵੀ ਥੋੜੀ ਬਹੁਤ ਕਰਤੀ। ਤੇ ਹੁਣ ਆਪਾਂ ਮੱਥਾ ਟੇਕ ਕੇ ਮਗਰੋਂ ਤੇ ਇਹਦੇ ਸਾਹਮਣੇ ਜਿਸ ਤਰ੍ਹਾਂ ਲਾ ਲਓ ਵੀ ਇੱਕ ਹਾਲ ਬਣਿਆ, ਉਧਰ ਮੱਥਾ ਟੇਕ ਕੇ ਫਿਰ ਫਿਰ ਛਕਾਂਗੇ ਪ੍ਰਸ਼ਾਦਾ। ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ ਤੋਂ ਬਾਅਦ ਤੁਸੀਂ ਵੇਖ ਸਕਦੇ ਵੀ ਆਹ ਆ ਜਿਹੜੀ ਮਗਰਲੇ ਪਾਸੇ ਵਾਲੀ ਪਹਾੜੀ, ਉਹ ਸਾਇੰਟਿਸਟਾਂ ਨੇ ਕੱਟ ਕੱਟ ਕੇ ਵੇਖੀ ਵੀ ਕਿੱਥੋਂ ਆਉਂਦਾ ਪਾਣੀ। ਤੇ ਬਾਕੀ ਇਤਿਹਾਸ ਤੁਹਾਨੂੰ ਦੱਸਦੇ ਆ। ਇੱਥੇ ਬਣਿਆ ਜੀ ਦੀਵਾਨ ਹਾਲ। ਤੇ ਦੀਵਾਨ ਹਾਲ ਦੇ ਵਿੱਚ ਨਾ ਗੁਰੂ ਨਾਨਕ ਦੇਵ ਜੀ ਕਿੱਥੇ ਕਿੱਥੇ ਗਏ ਆ, ਉਹ ਸਾਰਾ ਉਹਨਾਂ ਨੇ ਬਣਾਇਆ ਨਕਸ਼ਾ, ਗੁਰੂ ਨਾਨਕ ਦੇਵ ਜੀ ਕਿੱਥੇ ਕਿੱਥੇ ਹੋ ਗਏ ਆ। ਤੁਸੀਂ ਵੇਖ ਸਕਦੇ ਜੀ, ਅਰੇਬੀਆ, ਇਰਾਕ, ਇਰਾਨ, ਸਾਰੇ ਕਿਤੇ ਹੋ ਗਏ, ਸ਼੍ਰੀਲੰਕਾ, ਬੈਂਗਲੌਰ, ਮੈਸੂਰ। ਮਤਲਬ ਕਿ ਇੱਕ ਹਿਸਾਬ ਦਾ ਨਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸਾਰੀ ਜਿਹੜੀ ਸਾਰਾ ਇੰਡੀਆ ਟੋਟਲ ਤੇ ਹੋਰ ਵੀ ਲਾਗੇ ਜਿੰਨੇ ਵੀ ਸਟੇਟਾਂ ਪੈਂਦੀਆਂ ਸੀ, ਕੰਟਰੀਆਂ ਪੈਂਦੀਆਂ ਸੀ। ਤੁਸੀਂ ਵੇਖ ਸਕਦੇ ਵੀ ਗੁਰੂ ਨਾਨਕ ਦੇਵ ਜੀ ਕਿੱਥੇ ਕਿੱਥੇ ਗਏ ਸੀ। ਆ ਲਗਭਗ ਸਾਰੀਆਂ, ਸਾਰਾ India, Pakistan, Afghanistan, Iran, Iraq, Saudi Arab, ਆਹ ਵੇਲੋ ਸਾਰੇ ਕਿਤੇ ਮਤਲਬ ਕਿ ਇੱਕ ਹਿਸਾਬ ਦੀ ਇਹਨਾਂ ਨੇ ਯਾਤਰਾ ਕੀਤੀ ਸੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ। ਤੇ ਪੰਜਾਬ ਤੁਸੀਂ ਵੇਖ ਸਕਦੇ ਵੀ ਇੰਡੀਆ ਦੇ ਨਕਸ਼ੇ ਦੇ ਵਿੱਚ ਪੰਜਾਬ ਹੈ ਜਿਹੜਾ, ਉਹ ਉਹ ਕਰਤਾਰਪੁਰ ਦੇ ਲਾਗੇ ਆ, ਤੇ ਉੱਥੋਂ ਹੁਣ ਅਸੀਂ ਇਸ ਟਾਈਮ ਤੇ ਇੱਥੇ ਖਲੋਤੇ ਆ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਮੇਰੇ ਖਿਆਲ ਨਾਲ ਨਾ ਟੋਟਲ ਸਾਰਾ India, Pakistan, Iran, Iraq, Jammu Kashmir ਕੁਛ ਨਹੀਂ ਛੱਡਿਆ ਉਹਨਾਂ ਨੇ, ਸਾਰੇ ਕਿਤੇ ਗਏ ਸ਼੍ਰੀ ਗੁਰੂ ਨਾਨਕ ਦੇਵ ਜੀ। ਤੇ ਸਿੱਖਾਂ ਦੇ ਉਹ ਪਹਿਲੇ ਗੁਰੂ ਸੀ, ਤੇ ਇਕੱਲੇ ਸਿੱਖ ਹੀ ਨਹੀਂ ਮੰਨਦੇ, ਉਹਨਾਂ ਨੂੰ ਹੋਰ ਵੀ ਬੜੇ ਜਿਹੜੇ ਧਰਮ ਆ ਉਹ ਮੰਨਦੇ ਆ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ। ਅਲੱਗ-ਅਲੱਗ ਨਾਮ ਰੱਖੇ ਗਏ ਉਹਨਾਂ ਦੇ, ਜਿਸ ਤਰ੍ਹਾਂ ਕਿ ਤੁਸੀਂ ਨੈਟਵਰਕ ਤੇ ਵਹਿੰਦੇ ਜੇ, ਸੋਸ਼ਲ ਨੈਟਵਰਕ ਤੇ ਵਹਿੰਦੇ ਜੇ, ਆਨਲਾਈਨ ਵਹਿੰਦੇ ਜੇ ਵੀ ਕੀ ਕੀ ਨਾਂ ਰੱਖੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ, ਵੀ ਰਿਸਪੈਕਟ ਕਰਦੇ ਆ ਹਰ ਕੋਈ ਧਰਮ। ਤੇ ਹੁਣ ਅਸੀਂ ਛਕਣ ਲੱਗੇ ਆ ਜੀ ਲੰਗਰ ਪ੍ਰਸ਼ਾਦਾ, ਤੇ ਪ੍ਰਸ਼ਾਦਾ ਛਕ ਕੇ ਤੇ ਫਿਰ ਅਸੀਂ ਤੁਹਾਨੂੰ ਦਿਖਾਉਂਦੇ ਆ ਜੀ ਇਤਿਹਾਸ। ਲੰਗਰ ਛਕਣ ਤੋਂ ਬਾਅਦ ਅਸੀਂ ਉਹ ਥਾਂ ਤੇ ਆਏ ਆ ਜੀ ਕਰਨਾਟਕ ਦੇ ਵਿੱਚ, ਕਹਿੰਦੇ ਆ ਕਿ ਪਾਣੀ ਨਹੀਂ ਲੱਭਦਾ ਹੁੰਦਾ ਪੀਣ ਵਾਲਾ, ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਇੱਥੇ ਆਏ ਸੀ ਤੇ ਉਹਨਾਂ ਨੇ ਪੈਰ ਲਾਇਆ ਸੀ ਤੇ ਅੱਜ ਵੀ ਉੱਥੋਂ ਪਾਣੀ ਜਿਹੜਾ ਵਾ ਉਹ ਵਗਦਾ ਵਾ। ਤੇ ਥੋੜੇ ਕੁ ਸਮੇਂ ਬਾਅਦ ਇੱਕ ਸਾਇੰਟਿਸਟਾਂ ਨੇ ਕੀ ਕੀਤਾ ਸੀ ਕਿ ਮਗਰੋਂ ਪਹਾੜੀ ਵੱਢ ਵੱਢ ਕੇ ਵੇਖੀ ਵੀ ਕਿੱਥੋਂ ਪਾਣੀ ਆਉਣ ਡਿਆ, ਪਰ ਉਹਨਾਂ ਨੂੰ ਪਾਣੀ ਨਹੀਂ ਲੱਭਾ। ਤੇ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਆ ਉਹ ਥਾਂ ਜਿੱਥੋਂ ਅੱਜ ਵੀ ਪਾਣੀ ਵਗਦਾ। ਇਹ ਆ ਜੀ ਉਹ ਥਾਂ, ਅੰਮ੍ਰਿਤ ਕੁੰਡ ਕਹਿੰਦੇ ਆ ਇਹਨੂੰ, ਅੰਮ੍ਰਿਤ ਕੁੰਡ। ਤੇ ਇਹ ਇਹ ਥਾਂ ਤੇ ਅੱਜ ਵੀ ਜਿਹੜਾ ਵਾ ਉਹ ਜਲ ਜਿਹੜਾ ਵਾ ਉਤਰਾ ਹੀ ਵਗਦਾ ਵਾ, ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਸਾਡੇ ਗਾੜੀ ਸੰਗਤ ਜ਼ਿਆਦੀ ਆ ਤੇ ਸਾਨੂੰ ਲਾਈਨ 'ਚ ਲੱਗਣਾ ਪੈਣਾ।
ਇਹ ਸੀ ਜੀ ਉਹ ਥਾਂ ਤੇ ਇੱਥੋਂ ਸੰਗਤ ਜਾਂਦੀ ਇਧਰਲੇ ਪਾਸਿਓਂ ਦਰਸ਼ਨ ਕਰਕੇ ਤੇ ਮੁੜ ਕੇ ਵਾਪਸ ਐਂਦੀ ਆਣ ਕੇ, ਤੇ ਉਸੇ ਜਿਹੜਾ ਜਲ ਆਉਂਦਾ ਜਿੱਥੋਂ ਉਹ ਜਲ ਇੱਥੋਂ ਲੈ ਕੇ ਤੇ ਫਿਰ ਸੰਗਤ ਜਿਹੜੀ ਆ ਵਾਪਸ ਜਾਂਦੀ ਆ। ਆਪਾਂ ਵੀ ਹੁਣ ਉਧਰ ਹੋ ਕੇ ਆ ਗਏ ਆ ਤੇ ਹੁਣ ਅਸੀਂ ਚੱਲੇ ਆ ਜੀ ਵਾਪਸ ਤੇ ਜਾ ਕੇ ਬੱਸ ਵੇਹਨੇ ਆ। ਤੇ ਆ ਇੱਥੇ ਪਾਰਕ ਵੀ ਬਣਾਈ ਗਈ ਹੈ ਜਿਹੜੀ, ਜਿਹਦੇ ਵਿੱਚ ਆਹ ਖੰਡਾ ਲੱਗਾ ਵਾ ਤੇ ਬੜੀ ਸੋਹਣੀ ਪਾਰਕ ਆ। ਮਤਲਬ ਕਿ ਜਿਹੜਾ ਕੋਈ ਯਾਤਰੀ ਆਉਂਦਾ ਵਾ ਤੇ ਉਹ ਇਧਰੋਂ ਵੀ ਸਜਾਵਟ ਲਈ ਫੋਟੋਆਂ ਫੋਟੋਆਂ ਚਾਰ ਲਵਾ ਕੇ ਤੇ ਉਹ ਚੱਲ ਜਾਂਦੇ ਆ। ਤੇ ਤੁਹਾਨੂੰ ਪਹਾੜੀ ਦਿਖਾਉਂਦੇ ਆ ਵੀ ਜਿਹੜੀ ਪਹਾੜੀ ਆ ਨਾ, ਉਹ ਪਰਲੇ ਪਾਸੇ ਜਿਹੜੇ ਸਾਇੰਟਿਸਟਾਂ ਨੇ ਕੱਟੀ ਜਿਹੜੀ ਦੱਸਣੇ ਹੈਗੇ ਤੁਹਾਨੂੰ।
ਜਿਹੜਾ ਕਹੇ ਕਿ ਮੈਂ ਪਹਾੜ ਦਾ
ਇਹ ਆ ਜੀ ਉਹ ਜਿਹੜੀ ਪਹਾੜੀ ਜਿਹੜੀ ਬਾਅਦ ਚ ਵੀ ਸਾਇੰਟਿਸਟਾਂ ਨੇ ਕਿੰਨੀ ਕੁ ਔਖ ਗੁਰਦੁਆਰੇ ਦੇ ਬਿਲਕੁਲ ਬੈਕ ਸਾਈਡ ਤੋਂ ਪੁੱਟ-ਪੁੱਟ ਕੇ ਵੇਖੀ ਆ ਵੀ ਜਿਹੜਾ ਪਾਣੀ ਆ ਉਹ ਕਿੱਥੋਂ ਆਉਂਦਾ ਵਾ, ਪਰ ਪਾਣੀ ਦਾ ਉਹਨਾਂ ਨੂੰ ਵੀ ਨਹੀਂ ਪਤਾ ਲੱਗਾ ਵੀ ਕਿੱਥੋਂ ਆਉਂਦਾ। ਇਹ ਰੱਬ ਦੀ ਕਰਾਮਾਤ ਹੀ ਆ ਜਿਹੜੀ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਪੈਰ ਲਾਇਆ ਜਦੋਂ ਤੋਂ ਸਾਰੇ ਕਰਨਾਟਕ ਦੇ ਵਿੱਚ ਪਾਣੀ ਨਹੀਂ ਆਉਂਦਾ। ਹੋਰਾਂ ਵੀ ਲੋਕੇਸ਼ਨਾਂ ਤੇ ਅਸੀਂ ਵੇਖ ਕੇ ਆਏ ਹਨਾ, ਉੱਥੇ ਜਿਹੜੇ ਪੈਲੀ ਨੂੰ ਵੀ ਪਾਣੀ ਲਾਉਂਦੇ ਆ, ਬੋਰ ਨਹੀਂ ਹੈਗੇ, ਕਿਉਂਕਿ ਪੱਥਰ ਆ ਜਾਂਦਾ ਤੇ ਬੋਰ ਹੁੰਦਾ ਹੀ ਨਹੀਂ ਆ। ਤੇ ਵੇਖ ਲਓ ਮਹਾਰਾਜ ਦੇ ਰੰਗ, ਇੱਥੋਂ ਪਾਣੀ ਜਿਉਂ ਉਦੋਂ ਤੋਂ ਆਉਣ ਲੱਗਾ ਅੱਜ ਤੱਕ ਵੀ, ਤੇ ਗਾਂਹ ਪਤਾ ਨਹੀਂ ਕਿੰਨਾ ਚਿਰ ਚੱਲਦਾ ਹੀ ਰਹਿਣਾ ਪਾਣੀ। ਤੇ ਹੁਣ ਆਪਾਂ ਚੱਲੇ ਆ ਜੀ ਵਾਪਸ ਅਗਲੇ ਗੁਰਦੁਆਰੇ, ਹੁਣ ਵੇਖਦੇ ਆ ਵੀ ਰਸਤੇ 'ਚ ਕਿਹੜਾ ਆਉਂਦਾ। ਨਾਨਕ ਝੀਰਾ ਗੁਰਦੁਆਰਾ ਸਾਹਿਬ ਤੋਂ ਅਸੀਂ ਨਿਕਲ ਕੇ ਆਏ ਆ ਜੀ ਤੇ ਇੱਥੇ ਆ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਪੰਜ ਪਿਆਰੇ, ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਦਾ ਬਣਾਇਆ ਗਿਆ ਵਾ ਤੇ ਇਹ ਵੀ ਇਤਿਹਾਸਕ ਆ। ਪਹਿਲਾਂ ਮੱਥਾ ਟੇਕ ਲਈਏ, ਬਾਅਦ ਚ ਇਤਿਹਾਸ ਦੱਸਦੇ ਤੁਹਾਨੂੰ। ਜਿਹੜਾ ਇਹ ਗੁਰਦੁਆਰਾ ਸਾਹਿਬ ਹੈ ਜੀ, ਇਹ ਪੰਜ ਪਿਆਰਿਆਂ ਚੋਂ ਇੱਕ ਇੱਕ ਪਿਆਰੇ ਸੀ ਨਾ ਜਿਹੜੇ ਭਾਈ ਸਾਹਿਬ ਸਿੰਘ ਜੀ, ਉਹਨਾਂ ਦਾ ਜਨਮ ਹੋਇਆ ਸੀ, ਮਤਲਬ ਕਿ ਇਸ ਥਾਂ ਤੇ ਜਨਮ ਹੋਇਆ ਸੀ, ਕਰਨਾਟਕ ਦਾ ਜਨਮ ਸੀ। ਤੇ ਜਿੱਦਾਂ ਕਿ ਤੁਸੀਂ ਸਾਰੇ ਵੇਖ ਰਹੇ ਜੇ, ਉਹਨਾਂ ਦਾ ਕਰਕੇ ਇਹ ਗੁਰਦੁਆਰਾ ਬਣਾਇਆ ਗਿਆ ਵਾ। ਤੇ ਨਾਨਕ ਝੀਰੇ ਤੋਂ ਨਿਕਲਦਿਆਂ ਸਾਰ ਹੀ ਮੁੜ ਕੇ ਥੋੜਾ ਕੁ ਗਾਂਹ ਜਾ ਕੇ ਸੱਜੇ ਹੱਥੇ ਆ ਜਾਂਦਾ। ਅਸੀਂ ਚੱਲੇ ਆ ਜੀ ਹੁਣ ਅਗਲਾ ਗੁਰਦੁਆਰਾ ਸਾਹਿਬ ਜਿਹੜਾ ਜਹਾਜ਼ ਵਾਲਾ ਜਿਹੜਾ ਛੱਡ ਕੇ ਆਏ ਹਾਂ ਉੱਥੇ, ਤੇ ਉਹ ਕਾਫੀ ਦੂਰ ਆ ਤੇ ਜਿਹੜਾ ਰਸਤਾ ਵਾ ਉਹ ਸਾਰਾ ਹੁਣ ਚੁੱਪ ਕਰਕੇ ਗੱਡੀ 'ਚ ਕੱਟਦੇ ਆ, ਤੁਹਾਨੂੰ ਸਿੱਧਾ ਹੀ ਦਿਖਾਉਂਦੇ ਆ ਜਹਾਜ਼ ਵਾਲਾ ਗੁਰਦੁਆਰਾ। ਲੋ ਜੀ, ਰਾਹ ਜਾਂਦਿਆਂ ਪਾਣੀ ਪੂਣੀ ਪੀਣ ਦਾ ਕਰਕੇ ਗੱਡੀ ਖਿਲਾਰੀ ਸੀ ਤੇ ਤੁਹਾਨੂੰ ਇੱਧਰ ਦਾ ਵਿਊ ਚੈੱਕ ਕਰਾਉਣਾ ਵੀ ਆਹ ਉਧਰ ਦੇਖੋ ਕਿੱਡਾ ਵਧੀਆ ਵਿਊ ਹੈ। ਲਓ ਜੀ, ਅਸੀਂ ਉਸ ਤੋਂ ਬਾਅਦ ਆ ਗਏ ਆ ਜੀ ਜਿੱਥੇ ਜਹਾਜ਼ ਵਾਲੇ ਗੁਰਦੁਆਰੇ, ਇੱਥੋਂ ਨਾਲੇ ਛਕਾਂਗੇ ਚਟਨੀ ਦੇ ਨਾਲ ਪ੍ਰਸ਼ਾਦਾ। ਤੇ ਤੁਹਾਨੂੰ ਮੈਂ ਦਿਖਾਉਣਾ ਵੀ ਆਹ ਸਾਨੂੰ ਸਵੇਰ ਦੇ ਹੁਣ ਟੱਕਰੇ ਜੇ, ਇਹਨਾਂ ਦੀ ਗੱਡੀ ਵੱਖਰੀ ਸੀ ਤੇ ਆਹ ਇੱਕ ਪੰਗੇ ਲੈ ਆਂਦਾ ਹਾਥੀ ਤੇ ਚੜ੍ਹ ਕੇ। ਤੇ ਆਹ ਵੇਖੋ ਜਵਾਕਾਂ ਦੇ ਮਤਲਬ ਖੇਡਣ ਖੁੱਡਣ ਨੂੰ ਬਣਾਇਆ ਇੱਕ ਹਿਸਾਬ ਦਾ ਕਿ ਮੋਰ ਹੋ ਗਿਆ, ਹਾਥੀ ਹੋ ਗਏ, ਜਿੱਦਾਂ ਊਂਠ ਹੋ ਗਿਆ। ਕਿੱਡੇ ਵਧੀਆ ਬਣਾਏ ਆ ਸਾਰੇ, ਬਹੁਤ ਹੀ ਵਧੀਆ ਬਣਾਏ ਇਹਦੇ। ਇਹ ਬਣਾਏ ਮੇਰੇ ਖਿਆਲ ਨਾਲ ਜਵਾਕਾਂ ਲਈ ਆ ਸਾਰੇ, ਵੀ ਚੱਲ ਜਵਾਕਾਂ ਦਾ ਜੀ ਲੱਗਾ ਰਵੇ। ਇਹ ਦੇਖੋ ਊਂਠ ਤੇ ਘੋੜੇ।
ਤੇ ਬਲਦ ਇਹ ਹੈ ਸੰਗਤ ਜੀ, ਬਲਦ ਇਹ ਹੈ ਸੰਗਤ ਜੀ ਬਲਦ। ਮਾਈ ਭਾਗੋ ਜੀ ਬਣਾਈ ਮੇਰੇ ਖਿਆਲ ਨਾਲ। ਬੜੇ ਵਧੀਆ ਵਧੀਆ ਬਣਾਏ ਆ ਬਲਦ ਬੁਲਦ। ਤੇ ਆਹ ਵੇਖੋ, ਮੈਨੂੰ ਮੇਰੀਆਂ ਮਾਸੀਆਂ ਲੱਭ ਗਈਆਂ ਸਵੇਰ ਦੀਆਂ। ਇਹ ਸਵੇਰ ਦੀਆਂ ਗਵਾਚੀਆਂ ਸੀ ਵਿਚਾਰੀਆਂ। ਅਸੀਂ ਹੁਣ ਵੇਖ ਆਈਏ ਜਹਾਜ਼। ਤੁਸੀਂ ਵੇਖ ਲਿਆ
ਸਾਡੇ ਮੁੰਡੇ ਵੀ ਗਵਾਚੇ ਅੱਜ।
ਜਹਾਜ਼? ਵੇਖ ਲਿਆ?
ਉਹ ਕਿੱਥੇ ਗਏ? ਚੜੇ ਨਹੀਂ ਥੱਕੇ ਪਏ।
ਅਸੀਂ ਵੇਖ ਕੇ ਆਏ ਫਿਰ। ਚਲਾ ਓਏ, ਜੁੱਟ ਮੇਰਾ ਆ ਵਾ, ਜੁੱਟ ਆ ਤੂੰ ਮੇਰਾ? ਜੁੱਟ ਨਹੀਂ ਆਏ, ਮੇਰੀ ਮਾਸੀ ਦਾ ਮੁੰਡਾ ਵਾ, ਭਰਾ ਵਾ ਮੇਰਾ।
ਯਾ ਯਾ
ਤੇ ਅਸੀਂ ਹੁਣ ਵੇਖ ਲਈਏ ਜਹਾਜ਼। ਇਸੇ ਗੁਰਦੁਆਰੇ ਦੇ ਵਿੱਚ ਬਾਬਿਆਂ ਨੇ ਕਬੂਤਰ ਤੇ ਖਰਗੋਸ਼ ਰੱਖੇ ਆ, ਤੇ ਹੁਣ ਅਸੀਂ ਤੁਹਾਨੂੰ ਮੈਂ ਦਿਖਾਉਣਾ ਵਾ, ਤੇ ਕੁੱਕੜ ਵੀ। ਤੇ ਆਹ ਮੁੰਡਾ ਕਹਿੰਦਾ ਵਾ ਕਿ ਮੈਂ ਤੁਹਾਨੂੰ ਕਬੂਤਰ ਫੜ ਕੇ ਹੋਣਾ ਵਾ। ਤੇ ਪੁੱਤ ਬਾਬਿਆਂ ਨੇ ਗਾਲਾਂ ਵੀ ਕੱਢਣੀਆਂ ਵਾ।
ਇਹ ਕਿਹੜੇ ਉੱਡਦੇ ਆ?
ਉੱਡਦੇ ਨਹੀਂ ਆ?
ਨਾ।
ਕਿਉਂ? ਮੁੰਡਾ ਕਹਿੰਦਾ, ਮੁੰਡਾ ਕਹਿੰਦਾ ਉੱਡਦੇ ਨਹੀਂ ਆ। ਓਏ ਤੇਰਾ ਭਲਾ ਜੀ, ਪੂਰਾ ਘੈਂਟ ਕੰਮ। ਤੇ ਜੇ ਪੁੱਤ ਉੱਡ ਗਿਆ ਤੇ?
ਨਹੀਂ ਉੱਡਦਾ।
ਉਹ ਬੜੇ ਸੋਹਣੇ ਆ ਕਬੂਤਰ ਏ। ਤੈਨੂੰ ਵਾਹਵਾ ਜਾਚ ਜੀ ਨਾ। ਚੱਲ ਰਾਤ ਦੇ ਅੰਦਰ। ਆਹ ਕੀ ਫੜੀ ਜਾਂਦਾ ਵਾ?
ਇਹ ਖਰਗੋਸ਼।
ਉਹ ਤੇਰਾ ਭਲਾ, ਖਰਗੋਸ਼, ਖਰਗੋਸ਼ ਚੁੱਕ ਲਿਆ ਜੇ। ਇੱਧਰ ਖਰਗੋਸ਼ ਚੁੱਕ ਲਿਆਂਦਾ ਜੇ ਵੀਰ ਨੇ। ਓਏ ਓਏ, ਦੰਦੀ ਵੱਢ ਦੇਣੀ ਉਹਨੇ। ਉਹਨੇ ਚੱਲ ਛੱਡ ਦੇ, ਛੱਡ ਦੇ, ਛੱਡ ਦੇ, ਛੱਡ। ਇਹ ਤੇ ਜਵਾਕ ਪੰਗੇ ਲੈ ਜਾਂਦੇ ਆ। ਤੇ ਤੇ ਅਸੀਂ ਹੁਣ ਚੱਲੇ ਆ ਜੀ ਜਹਾਜ਼ ਵੇਖਣ, ਸਵੇਰੇ ਰਹਿ ਗਿਆ ਸੀ। ਤੇ ਬਾਕੀ ਜਿਹੜੀ ਟੀਮ ਆ ਉਹਨਾਂ ਦੀ ਡਰਾਈਵਰ ਉਡੀਕਣ ਡਿਆ ਸੀ, ਉਹ ਭੱਜ ਗਏ। ਤੇ ਅਸੀਂ ਹੁਣ ਜਹਾਜ਼ ਹੀ ਵੇਖੀਏ ਜਾ ਕੇ। ਜਹਾਜ਼ ਵੱਲ ਜਾਣ ਵਾਲਾ ਰਾਹ ਉਹ ਆ ਐਨ ਆਉਣ ਹੀ ਵਾਲਾ ਜਹਾਜ਼, ਆਉਣ ਹੀ ਵਾਲਾ ਬਸ। ਓਏ ਮੁੰਡਿਆ ਬੱਲੇ, ਓਏ ਆਪਣਾ ਜਹਾਜ਼। ਅਗਲੇ ਪਾਸੇ ਆਪਣਾ ਜਿਹੜਾ ਸਿੱਖ ਜਵਾਨ ਖਲੋਤਾ ਆ, ਇਸ਼ਾਰਾ ਮਾਰਨ ਦਿਆ ਵਾ ਵੀ ਉਹ ਇੱਧਰਲੇ ਪਾਸੇ ਨੂੰ ਆ। ਠੀਕ ਹੈ ਜੀ, ਇੱਧਰਲੇ ਪਾਸੇ ਨੂੰ ਚੱਲ ਜਾਂਦੇ। ਸਤਿ ਸ੍ਰੀ ਅਕਾਲ ਜੀ ਬੁਲਾਉਂਦਾ, ਸਤਿ ਸ੍ਰੀ ਅਕਾਲ ਜੀ। ਤੁਸੀਂ ਜਹਾਜ਼ ਵੇਖ ਸਕਦੇ ਜੇ ਕਿ ਬਹੁਤ ਵੱਡਾ ਜਹਾਜ਼ ਬਣਾਇਆ ਵਾ। ਵਾਹਵਾ ਟਾਈਮ ਲੱਗ ਗਿਆ ਹੋਣਾ ਨਾ ਬਣਾਉਂਦਿਆਂ ਨੂੰ। ਸਾਡੀ ਫਲਾਈਟ ਨਾ ਕਿਤੇ ਲੇਟ ਹੋ ਜੇ। ਇੱਥੇ ਤੁਹਾਨੂੰ ਵਿਊ ਦਿਖਾਉਂਦੇ ਆ ਜੀ। ਉਧਰ ਵੇਖੋ ਕਿੱਡਾ ਵਧੀਆ ਵਿਊ। ਚਲ ਆ ਚੱਲੀਏ ਜਹਾਜ਼ 'ਚ।
ਜਿਹੜਾ ਉਹ ਗਾਉਣ ਆਈ ਮੈਂ ਨਾ ਕਿ ਤੁਸੀਂ ਦਿਸੇ ਨਹੀਂ ਉੱਥੇ, ਹਾਥੀ ਘੋੜਿਆਂ ਕੋਲੋਂ ਤਾਂ ਆ ਗਏ। ਹਾਂ, ਠੀਕ ਆ, ਉਹ ਪੌੜੀਆਂ ਜਗ੍ਹਾ।
ਪਾਇਲਟ ਨਹੀਂ ਆਇਆ ਵੀ ਹਜੇ।
ਆ ਵੇਖੋ ਜੀ, ਐਦਾਂ ਜਹਾਜ਼ ਬਣਿਆ ਵਾ, ਵਿੱਚ ਸੀਟਾਂ ਲੱਗੀਆਂ ਵਾ ਤੇ ਨਾਲ ਹੀ ਆਪਣਾ ਸਿੱਖ ਇਤਿਹਾਸ ਲਾਇਆ, ਸਿੱਖ ਕੌਮ ਦਾ ਇਤਿਹਾਸ ਸਾਰਾ ਲੱਗਾ ਹੋਇਆ ਜਹਾਜ਼ ਦੇ ਵਿੱਚ। ਤੇ ਤੁਸੀਂ ਇੱਥੇ ਬਹਿ ਕੇ ਤੇ ਬਾਹਰ ਦਾ ਨਜ਼ਾਰਾ ਲੈ ਸਕਦੇ ਜੀ।
ਮੇਰੇ ਆਪਣੇ ਟਿਕਟ ਨੰਬਰ ਆ ਗਿਆ।
ਜਿੱਦਾਂ ਇਦਾਂ ਕਰਕੇ ਬਹਿ ਗਏ ਤੇ ਤੁਸੀਂ ਐ ਕਰਕੇ ਵਿਊ ਵੇਖ ਸਕਦੇ ਜੇ ਬਾਹਰ ਦਾ।
ਬਾਹਰ ਬਾਹਰ ਕੱਢ।
ਇਹਦੇ ਵਿੱਚ ਨਾ ਐ ਕਰਕੇ ਤੁਸੀਂ ਜਹਾਜ਼ ਦੇ ਵਿੱਚ ਬਾਰੀ ਚੋਂ ਹੱਥ ਬਾਹਰ ਵੀ ਕੱਢ ਸਕਦੇ ਜੇ। ਜਿਹੜਾ ਆਪਣੇ ਪੰਜਾਬੀਆਂ ਨੇ ਚਲਾਇਆ ਨਹੀਂ ਆ ਰੀਤ ਵੀ ਜਹਾਜ਼ ਦੀ ਬਾਰੀ ਚੋਂ ਹੱਥ ਬਾਹਰ ਨਾ ਕੱਢੀ, ਇਹਦੇ 'ਚ ਭਰ ਕੱਢ ਲਈਦਾ ਵਾ। ਬਾਂਹ ਕੀ ਆ ਤੇ ਧੌਣ ਹੀ ਕੱਢੀ ਫਿਰਦਾ ਵਾ। ਚੱਲ ਅੰਦਰ ਕਰ ਬਾਹਰ, ਤੂੰ ਧੌਣ ਕੱਢੀ ਫਿਰਦਾ। ਤੇ ਅਸੀਂ ਜਹਾਜ਼ ਦੇ ਅਸੀਂ ਜਹਾਜ਼ ਦੇ ਵਿੱਚ ਬੈਠੇ ਆ ਤੇ ਹੁਣ ਸਿੱਧਾ ਹੀ ਫਲਾਈਟ ਸਾਡੀ ਉਤਰਨੀ ਆ ਜਾ ਕੇ ਕਮਰਿਆਂ 'ਚ। ਤੇ ਇਹੀ ਆਪਣਾ ਇਹਦਾ ਵਲੌਗ ਚੰਗਾ ਲੱਗਾ ਤੇ ਲਾਈਕ ਮਾਰ ਦਿਓ, ਕਮੈਂਟ ਮਾਰ ਦਿਓ, ਸਬਸਕ੍ਰਾਈਬ ਕਰ ਲਿਓ। ਚੰਗਾ ਜੀ, ਬਾਏ ਬਾਏ, ਸਤਿ ਸ੍ਰੀ ਅਕਾਲ, ਮਿਲਦੇ ਆ ਅਗਲੇ ਵਲੌਗ 'ਚ।